ਸੰਗਤਾਂ ਨੂੰ ਮੇਰੀ ਬੇਨਤੀ ਹੈ ਕਿ ਉਦਾਸ ਨਹੀਂ ਹੋਣਾ, ਮਾਯੂਸ ਨਹੀਂ ਹੋਣਾ। ਅਸੀਂ ਸਮਝਦੇ ਹਾਂ ਕਿ ਤੁਹਾਡੀਆਂ ਰੀਝਾਂ ਚਾਵਾਂ ਜਿਹੜੀਆਂ ਵਿੱਚੇ ਤੁਸੀਂ ਦੱਬ ਕੇ ਬੈਠੇ ਹੋਏ ਹੋ ਵੀ ਘਰਾਂ ਚੋਂ ਬਾਹਰ ਨਹੀਂ ਆ ਸਕਦੇ। ਕੁਝ ਮਜਬੂਰੀਆਂ ਹਨ, ਕੁਝ ਸੁਚੇਤ ਰਹਿਣ ਵਾਸਤੇ ਸਰਕਾਰ ਤੁਹਾਨੂੰ ਬਾਰ-ਬਾਰ ਕਹਿ ਰਹੀ ਹੈ, ਕੁਝ ਲਾਕਡਾਊਨ ਹੈ, ਕੋਈ ਅੱਜ ਕਰਫਿਊ ਲੱਗਾ ਹੋਇਆ ਹੈ। ਉਹ ਸਾਰੀਆਂ ਚੀਜ਼ਾਂ ਤੋਂ ਤੁਸੀਂ ਬੜੇ ਦੁਖੀ ਵੀ ਹੋ, ਪਰੇਸ਼ਾਨ ਵੀ ਹੋ, ਪਰ ਕੋਈ ਗੱਲ ਨਹੀਂ, ਗੁਰੂ ਪਾਤਸ਼ਾਹ ਵਾਸਤੇ ਜਿੱਥੇ ਬੈਠੇ ਹੋ ਉੱਥੇ ਨਿਸ਼ਚਾ ਰੱਖੋ, ਉੱਥੇ ਹੀ ਆਨੰਦ ਲਓ, ਬਾਣੀ ਸਰਵਣ ਕਰੋ। ਮੀਡੀਆ ਰਾਹੀਂ ਅਸੀਂ ਸਾਰੀ ਬਾਣੀ ਆਨਲਾਈਨ, ਟੈਲੀਵਿਜ਼ਨਾਂ ਰਾਹੀਂ, ਚੈਨਲਾਂ ਰਾਹੀਂ, ਸੋਸ਼ਲ ਮੀਡੀਆ ਰਾਹੀਂ, ਯੂਟਿਊਬਾਂ ਰਾਹੀਂ ਸਾਰੀ ਬਾਣੀ, ਸਾਰਾ ਇਹ ਜਿਹੜਾ ਪ੍ਰੋਗਰਾਮ ਹੈ ਤੁਹਾਡੇ ਤੱਕ ਪਹੁੰਚਾਵਾਂਗੇ। ਠੀਕ ਹੈ, ਤੁਸੀਂ ਸੰਗਤ ਚ ਆ ਕੇ ਆਨੰਦ ਨਹੀਂ ਲੈ ਸਕਦੇ, ਪਰ ਬਾਣੀ ਨਾਲ ਜੁੜ ਕੇ ਆਨੰਦ ਲੈਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਪਾਤਸ਼ਾਹੀ, ਹਿੰਦ ਦੀ ਚਾਦਰ, ਧੰਨ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਦਾ ਪ੍ਰਕਾਸ਼ ਪੁਰਬ ਮਨਾਇਆ ਜਾ ਰਿਹਾ ਹੈ। ਕਿਉਂਕਿ ਆਪ ਜੀ ਹੁਣਾਂ ਨੂੰ ਬਾਬਾ ਜੀ ਨੇ ਪਹਿਲਾਂ ਵੀ ਦੱਸਿਆ ਕਿ ਆਪਣੇ ਪੰਥ ਦੇ ਵਿੱਚ ਵੱਡੇ ਪੱਧਰ ਤੇ ਅੱਜ ਤੱਕ ਕਦੇ ਵੀ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਪ੍ਰਕਾਸ਼ ਪੁਰਬ ਨਹੀਂ ਮਨਾਇਆ ਗਿਆ। ਕਿਉਂਕਿ ਜਦੋਂ 100 ਸਾਲਾ ਹੋਇਆ ਤੇ ਉਦੋਂ 1721 ਦੇ ਵਿੱਚ ਬਾਬਾ ਬੰਦਾ ਸਿੰਘ ਬਹਾਦਰ ਜੀ ਦੀ ਸ਼ਹੀਦੀ ਹੋਈ, ਉਹ ਸਮਾਂ ਚੱਲ ਰਿਹਾ ਸੀ ਤੇ ਉਦੋਂ ਵੀ ਇਹ ਜਿਹੜਾ 100 ਸਾਲਾ ਨਹੀਂ ਮਨਾਇਆ ਗਿਆ ਵੱਡੇ ਪੱਧਰ ਤੇ। ਉਸ ਤੋਂ ਬਾਅਦ 1821 ਦਾ ਸਮਾਂ ਆਇਆ ਤੇ ਉਦੋਂ ਜਦੋਂ ਮਹਾਰਾਜਾ ਰਣਜੀਤ ਸਿੰਘ ਜੀ ਦਾ ਰਾਜ ਸੀ, ਉਹਦਾ ਪਲਟਾ, ਰਾਜ ਪਲਟਿਆ ਤੇ ਉਹ ਵੀ ਸਮਾਂ ਐਸਾ ਸੀ, ਉਦੋਂ 200 ਸਾਲਾ ਉਦੋਂ ਨਹੀਂ ਮਨਾਇਆ ਗਿਆ। ਤੇ 1901 ਦੇ ਵਿੱਚ, 1921 ਜਦੋਂ ਸਾਕਾ ਨਨਕਾਣਾ ਚੱਲ ਰਿਹਾ ਸੀ ਤੇ ਉਸ ਸਮੇਂ ਵੀ ਇਹਨਾਂ ਕਾਰਨਾਂ ਕਰਕੇ ਜਿਹੜਾ 300 ਸਾਲਾ ਆਇਆ ਤੇ ਉਹ ਮਨਾਇਆ ਨਹੀਂ ਗਿਆ। ਤੇ ਹੁਣ ਜੋ 400 ਸਾਲਾ ਆਇਆ ਹੈ ਤੇ ਇੰਡੀਆ ਦੇ ਵਿੱਚ ਦੇਖੀਏ ਇਸ ਵੇਲੇ ਕਰੋਨਾ ਦੇ ਨਾਲ ਇੰਨਾ ਬੁਰਾ ਹਾਲ ਹੈ।